ਬੋਤਲ। ਇੱਕ ਤਾਂ ਮੈਨੂੰ ਇਹ ਗੱਲ ਸਮਝ ਨਹੀਂ ਲੱਗਦੀ ਇਹਨਾਂ ਦੀ। ਨਾ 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 ਨਾ, ਮੈਨੂੰ ਮਾਰੀ ਨਾ, ਮਾਰੀ ਨਾ ਮੈਨੂੰ, ਮਾਰੀ ਨਾ, ਹਾਏ।
ਬਹੁਤ ਕੀਤੀਆਂ, ਬਹੁਤ ਕੀਤੀ ਤੂੰ ਮੇਰੇ ਨਾਲ।
ਮਾਰ
ਜੇ ਤੂੰ ਪਹਿਲਾਂ ਮੇਰੇ ਹੱਥ ਖੁੱਲੇ ਹੁੰਦੇ ਨਾ, ਤੈਨੂੰ ਕਿੱਦੇ ਦਾ ਮਾਰ ਦਿੰਦੀ। ਅੱਜ ਵੀ ਨਾ ਆ ਪੁੱਠੀ ਕਰਕੇ ਮਾਰੀ ਆ, ਸਿਰਫ ਤੇਰੀਆਂ ਧੀਆਂ ਕਰਕੇ, ਨਹੀਂ ਤੈਨੂੰ ਬਖਸ਼ਦੀ ਨਹੀਂ ਸੀ। ਅੱਧੂ ਮੁੜ ਕੇ ਮੈਂ ਰਾਹ ਦਾ ਰੌਲਾ ਬਣੇ ਨਾ ਆ ਸਿੱਧੀ ਤੇਰੇ।
ਦੇਖ ਮਨਿੰਦਰ, ਮਨਿੰਦਰ, ਮੇਰੀ ਗੱਲ ਸੁਣ, ਦੇਖ ਮੇਰੀ ਗੱਲ ਸੁਣ।
ਸਿੱਧੀ ਵੱਜੂ।
ਸਿੱਧੀ ਨਹੀਂ, ਮੇਰੀ ਗੱਲ ਸੁਣ, ਜਾਈ ਨਾ ਇੱਥੋਂ। ਤੂੰ ਤੂੰ ਜਿਵੇਂ ਕਹੇਂਗੀ ਮੈਂ ਉਵੇਂ ਕਰੂੰਗਾ।
ਕਿਉਂ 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 ਨਾ ਜਾਵਾਂ?
ਤੂੰ ਇੱਥੋਂ ਜਾਈ। ਜੇ ਬਾਹਰ ਗਈ ਨਾ, ਬਾਹਰ ਗਈ ਨਾ, ਪੁਲਿਸ ਵਾਲੇ ਮੈਨੂੰ ਫੜ ਲੈਣਗੇ। ਨਾ, ਤੂੰ ਤੂੰ ਬਾਹਰ ਨਾ ਜਾ,
ਪੁਲਿਸ ਵਾਲੇ ਨਹੀਂ, ਤੇਰੀ ਮੌਤ ਤਾਂ ਮੈਂ ਬਣੂ ਮੈਂ।
ਤੂੰ ਬਾਹਰ ਨਾ ਜਾਈ। ਮੇਰੀ ਗੱਲ ਸੁਣ ਲੈ, ਮੈਂ ਮੈਂ- ਮਾਰੀ ਨਾ, ਮਾਰੀ ਨਾ, ਮੇਰੀ ਗੱਲ ਸੁਣ, ਇੱਥੇ ਬੈਠ ਕੇ, ਇੱਥੇ ਮੇਰੀ ਤੂੰ ਬੈਠ ਕੇ ਗੱਲ ਤਾਂ ਸੁਣ ਲੈ।
ਕੋਈ ਗੱਲ ਨਹੀਂ, ਚੱਲ।
ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ ਲੈ ਇੱਕ ਮਿੰਟ। ਹਾਏ ਓਏ।
ਇੱਥੇ ਪੈ ਪੈ ਜਾ ਇੱਥੇ, ਮੈਂ ਪਾਣੀ ਲਿਆਉਣੀ ਤੇਰੇ ਵਾਸਤੇ। ਕਰਮੋ, ਕਰਮੋ, ਲੈ ਪਾਣੀ ਪੀ ਪੁੱਤ, ਖੜੀ ਹੋ, ਪਾਣੀ ਪੀ ਲੈ। ਕੀ ਹੋ ਗਿਆ ਤੈਨੂੰ?
ਭੂਆ ਜੀ, ਪਤਾ ਹੀ ਨਹੀਂ ਲੱਗਿਆ, ਇੱਕੋ ਲਖਤ ਚੱਕਰ ਆ ਗਿਆ ਤੇ ਡਿੱਗ ਗਈ। ਹਜੇ ਸੋਚ ਰਹੀ ਸੀ ਵੀ ਚੱਲ ਚਾਰ ਕੁ ਭਾਂਡੇ ਨੇ ਪਰਾਂ ਮੈਂ ਮਾਂਜ ਦੂੰਗੀ, ਪਤਾ ਹੀ ਨਹੀਂ ਸੀਗਾ ਵੀ ਐ ਇੱਕੋ ਲਖਤ ਡਿੱਗ ਜੂੰਗੀ ਮੈਂ।
ਓਹੋ ਪੁੱਤ, ਭਾਂਡੇ ਭੁੰਡੇ ਮੈਂ ਤੈਨੂੰ ਆਖਿਆ ਤਾਂ ਹੈਗਾ ਵੀ ਭਾਈ ਮੈਂ ਆਪੇ ਸਾਰਾ ਕੰਮ ਕਰ ਲੂੰਗੀ, ਤੂੰ ਕਿਉਂ ਐਵੇਂ ਬਿੰਦੇ ਬਿੰਦੇ ਉੱਠ ਕੇ ਉਹ ਕਰਦੀ ਹੁੰਦੀ ਐ? ਕੋਈ ਦੋ ਘੰਟੇ ਦੁਪਹਿਰੇ ਆਰਾਮ ਕਰ ਲਿਆ ਕਰ।
ਭੂਆ ਜੀ, ਆਪਣਾ ਹੱਸਦਾ ਖੇਡਦਾ ਪਰਿਵਾਰ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆਪਣੇ ਘਰ ਨੂੰ।
ਕੋਈ ਨਹੀਂ ਪੁੱਤ, ਕਿਸੇ ਦੀ ਨਜ਼ਰ ਨਹੀਂ ਲੱਗਦੀ, ਕੋਈ ਦਿਨ ਹੀ ਚੰਗੇ ਮਾੜੇ ਚੱਲਦੇ ਹੁੰਦੇ ਬੰਦੇ ਤੇ।
ਭੂਆ ਜੀ, ਮੈਂ ਤਾਂ ਚੰਗੀ ਭਲੀ ਹਾਂ, ਫਿਰ ਮੈਨੂੰ ਚੱਕਰ ਕਿਵੇਂ?
ਓਹੋ, ਤੈਨੂੰ ਚੱਕਰ ਕਿਵੇਂ? ਹੁਣ ਤੈਨੂੰ ਚੱਕਰ ਆਉਣਗੇ ਪੁੱਤ, ਖੁਸ਼ੀ ਦੇ ਚੱਕਰ ਆ ਇਹ। ਜਿਵੇਂ ਜਿਵੇਂ ਤੇਰਾ ਟਾਈਮ ਨੇੜੇ ਆਊਗਾ ਨਾ, ਉਵੇਂ ਉਵੇਂ ਤੈਨੂੰ ਕੋਈ ਕਦੇ ਚੱਕਰ ਆ ਗਿਆ, ਕਦੇ ਕਿਵੇਂ ਕਦੇ ਕਿਵੇਂ, ਆਈ ਹੁੰਦਾ ਹੁੰਦਾ। ਇਹ ਨਾ ਤੂੰ ਫਿਕਰ ਕਰ, ਚੱਕਰ ਚੁੱਕਰ ਤਾਂ ਕੋਈ ਗੱਲ ਨਹੀਂ, ਆਉਂਦੀ ਰਹਿਣਗੇ। ਤੇ ਬਾਕੀ ਪ੍ਰਮਾਤਮਾ ਨਾ ਸੋਹਣੀ ਸੁਣੂਗਾ, ਵਿਸ਼ਵਾਸ ਹੈ ਰੱਬ ਤੇ ਆਪਾਂ ਨੂੰ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਮੇਰੀ ਧੀ ਇਹਨਾਂ ਦਾ ਤਾਂ। ਤੇ ਤੂੰ ਨਾ ਆਪਦੇ ਸਰੀਰ ਦਾ ਧਿਆਨ ਰੱਖਿਆ ਕਰ, ਤਾਂ ਹੀ ਤਾਂ ਮੈਂ ਤੈਨੂੰ ਲੜਦੀ ਆਂ ਬਿੰਦੇ ਬਿੰਦੇ ਵੀ ਐਵੇਂ ਨਾ ਤੂੰ ਕੰਮਾਂ ਕੰਨੀ ਪਿਆ ਕਰ ਵੀ ਆਹ ਕਰ ਲਾਂ, ਆਹ ਕਰ ਲਾਂ। ਹੈਗੀ ਆ ਨਾ, ਮੈਂ ਆਪੇ ਕਰ ਲੂੰਗੀ, ਕੋਈ ਨਹੀਂ।
ਉਹ ਤਾਂ ਠੀਕ ਹੈ ਭੂਆ ਜੀ, ਅ- ਪਰ ਪਤਾ ਨਹੀਂ ਕਿਉਂ ਮੈਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਾਂ ਆਪਣਾ ਧਿਆਨ ਕਿਧਰੇ ਹੋਰ ਲਾਉਣ ਦੀ, ਮੁੜ ਕੁੜ ਕੇ ਆ ਕੇ ਨਾ ਮਨਿੰਦਰ ਤੇ ਫੇਰ ਆ ਜਾਂਦਾ। ਮੈਂ ਕੀ ਕਰਾਂ, ਮ- ਮੈਨੂੰ ਐ ਹੋਈ ਜਾਂਦਾ ਭੂਆ ਜੀ ਵੀ ਮਨਿੰਦਰ ਕੱਲੀ ਕਿੱਥੇ ਭੜਕਦੀ ਹੋਣੀ, ਵੀ ਉਹ ਕਿੱਥੇ ਆ ਕਿੱਥੇ ਨਾ। ਕੋਈ ਫੋਨ ਆਇਆ ਤੁਹਾਨੂੰ, ਪਤਾ ਲੱਗਿਆ ਕਿਸੇ ਗੱਲ ਦਾ?
ਫੋਨ ਤੇਰੀ ਮੰਮੀ ਦਾ ਆਇਆ ਸੀ, ਉਹਨੇ ਮੈਨੂੰ ਤੇਰਾ ਹੀ ਪੁੱਛਿਆ ਸੀ। ਮੈਂ ਤਾਂ ਆਖਿਆ ਠੀਕ ਠਾਕ ਹੈਗੀ, ਵਧੀਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਇੱਧਰ ਨਾ ਫਿਕਰ ਕਰੋ। ਤੇ ਕੋਈ ਨਹੀਂ ਪੁੱਤ, ਹੁਣ ਜਦੋਂ ਗਏ ਹੋਏ ਆ, ਰੱਬ ਅਕਸਰ ਮਿਹਨਤ ਪੱਲੇ ਤਾਂ ਪਾਊਗਾ ਹੀ। ਭੁੱਖੇ ਤੇ ਆਏ ਵਿਚਾਰੇ, ਤੜਕੇ ਨੇਰੇ ਨਿਕਲ ਜਾਂਦੇ ਆ, ਰਾਤ ਨੂੰ ਸੋਤੇ ਘਰੇ ਵੜਦੇ ਆਗੇ।
ਭੂਆ ਜੀ, ਅ- ਆਪਾਂ ਕਿਸੇ ਬਾਬੇ ਕੋਲੇ ਨਾ ਚੱਲੀਏ? ਕੀ ਪਤਾ ਕੋਈ ਬਾਬਾ ਆਪਾਂ ਨੂੰ ਰਾਹ ਸਿਰ ਪਾ ਦੇਵੇ ਗੱਲ ਨੂੰ ਲੈ ਕੇ। ਮੈਨੂੰ ਪਤਾ ਤੁਸੀਂ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਪੈਂਦੇ, ਪਰ ਹੁਣ ਕਰ ਵੀ ਕੀ ਸਕਦੇ ਆ ਆਪਾਂ? ਕੀ ਪਤਾ ਆਪਣਾ ਉੱਥੋਂ ਭਲਾ ਹੋ ਜਾਵੇ, ਕੋਈ ਆਪਾਂ ਨੂੰ ਸਿ- ਸਿੱਧੇ ਰਾਹ ਹੀ ਪਾ ਦੇਵੇ।
ਪੁੱਤ, ਕੁਛ ਨਹੀਂ ਹੈਗਾ, ਨਾ ਕਿਸੇ ਬਾਬੇ ਕੋਲੇ ਕੁਛ ਹੈ। ਕੋਈ ਨਹੀਂ ਹੈਗਾ ਨਾ ਉਹ ਸੱਚੇ ਪਾਤਸ਼ਾਹ, ਜੇ ਉਹਦੀ ਨਿਗਾਹ ਸਿੱਧੀ ਹੈ।
ਕਾਹਨੂੰ ਭੂਆ ਜੀ, ਨਹੀਂ ਹੈਗਾ ਸੱਚੇ ਪਾਤਸ਼ਾਹ ਵਾਹਿਗੁਰੂ। ਜੇ ਹੁੰਦਾ ਤਾਂ ਆਪਣੇ ਨਾਲ ਆਹ ਦਿਨ ਨਾ ਦੇਖਣੇ ਪੈਂਦੇ। ਕਦੇ ਕੁਝ ਹੋ ਜਾਂਦਾ ਆਪਣੇ ਘਰੇ, ਕਦੇ ਕੁਝ ਹੋ ਜਾਂਦਾ। ਪਹਿਲੀ ਉਹ ਦੇਖ ਲਓ ਕਿਹੜੇ ਹਾਲਾਤਾਂ ਚੋਂ ਲੰਘ ਰਹੀ ਹੈਗੀ। ਜਿੱਦਣ ਦੀ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਆਈ ਹਾਂ, ਮੈਂ ਅੱਜ ਤੱਕ ਨਹੀਂ ਉਹਨੂੰ ਹੱਸਦੀ ਨੂੰ ਦੇਖਿਆ। ਪਤਾ ਨਹੀਂ ਉਹਦੇ ਦਿਲ ਦਿਮਾਗ 'ਚ ਕੀ ਤਾਂ ਚੱਲਦਾ ਰਹਿੰਦਾ ਕੀ ਨਾ। ਤੁਸੀਂ ਆਪ ਹੀ ਦੱਸੋ, ਮੈਂ ਅੱਜ ਤੱਕ ਕਦੇ ਵੀ ਮਨਿੰਦਰ ਨਾਲ ਫਰਕ ਨਹੀਂ ਸਮਝਿਆ, ਕਦੇ ਉਹਨੂੰ ਆਪਦੀ ਨਣਦ ਨਹੀਂ ਸਮਝਿਆ। ਘੱਟੋ ਘੱਟ ਕਮਲੀ ਜੀ ਮੈਨੂੰ ਕੁਝ ਤਾਂ ਦੱਸ ਦਿੰਦੀ। ਮੈਨੂੰ ਤਾਂ ਇਸੇ ਗੱਲ ਦਾ ਪਛਤੇਵਾ ਲਈ ਬੈਠਾ ਭੂਆ ਜੀ।
ਕੋਈ ਨਹੀਂ ਪੁੱਤ, ਜੇ ਉਹਦੇ ਸਾਰੇ ਹੁੰਦਾ ਉਹ ਤੈਨੂੰ ਫੇਰ ਹੀ ਦੱਸਦੀ। ਬਾਕੀ ਮਨਿੰਦਰ ਨਹੀਂ ਹੈਗੀ ਇਹੋ ਜਿਹੀਆਂ ਗਲਤੀਆਂ ਕਰਨ ਵਾਲੀ। ਇੰਨਾ ਕੁ ਤਾਂ ਮੈਨੂੰ ਮੇਰੀ ਭਤੀਜੀ ਤੇ ਮਾਣ ਹੈਗਾ।
ਭੂਆ ਜੀ, ਮੈਂ ਉਵੇਂ ਦੀ ਗੱਲ ਨਹੀਂ ਕਰ ਰਹੀ ਹੈਗੀ, ਮੈਨੂੰ ਲੱਗਦਾ ਤੁਸੀਂ ਮੇਰੀ ਗੱਲ ਨੂੰ ਗਲਤ ਪਾਸੇ ਲੈ ਗਏ।
ਨਹੀਂ ਨਹੀਂ ਪੁੱਤ, ਮੈਂ ਗਲਤ ਪਾਸੇ ਨਹੀਂ ਲਗਾਈ ਤੇਰੀ ਗੱਲ ਨੂੰ। ਚੱਲ ਕੋਈ ਨਹੀਂ, ਜੋ ਜਵਾਕੜੀ ਦੇ ਕਰਮਾਂ ਦੇ ਵਿੱਚ ਲਿਖਿਆ ਉਹ ਫਿਰ ਹਰ ਹਾਲਤ ਆਪਾਂ ਨੂੰ ਭੋਗਣਾ ਹੀ ਪੈਂਦਾ ਗਾ।
ਭੂਆ ਜੀ, ਆਪਾਂ ਇੱਕ ਕੰਮ ਐ ਨਾ ਕਰੀਏ, ਆਪਾਂ ਉਹਦੇ ਨਾਮ ਤੇ ਪੋਸਟ ਨਾ ਬਣਵਾ ਕੇ ਲਵਾ ਦਈਏ ਸਾਰੇ ਕਿਤੇ। ਅ- ਆਪਣਾ ਜੋ ਜੋ ਕੁਝ ਵੀ ਕਰਨਾ ਪਊ ਮੈਂ ਕਰਨ ਨੂੰ ਤਿਆਰ ਆ ਭੂਆ ਜੀ। ਜੇ ਤੁਸੀਂ ਕਹੋਗੇ ਨਾ, ਮੈਂ ਮੈਂ ਖੁਦ ਜਾ ਜਾ ਕੇ ਸਾਰੇ ਕਿਤੇ ਪੋਸਟ ਲਾਏ ਹੋਣੀ ਹੈ, ਬਸ ਆਪਣਾ ਮਨਿੰਦਰ ਮਿਲ ਜਾਵੇ ਇੱਕ ਵਾਰ।
ਪੁੱਤ, ਆਪਾਂ ਪਿੰਡ ਛੱਡ ਕੇ ਸ਼ਹਿਰ ਚ ਆ ਕੇ ਰਹਿਣ ਲੱਗ ਗਏ। ਜੇ ਆਪਾਂ ਪਿੰਡ 'ਚ ਹੁੰਦੇ ਨਾ, ਹੁਣ ਨੂੰ ਪਿੰਡ 'ਚ ਕਦੋਂ ਦੀ ਗੱਲ ਉੱਡੀ ਹੁੰਦੀ ਆ ਆਪਣੀ। ਇਹ ਤਾਂ ਸ਼ਹਿਰ ਵਾਲੇ ਲੋਕ ਐ ਜਿਹੜੇ ਆਂਢ ਗੁਆਂਢ 'ਚ ਕੁਛ ਹੋਈ ਜਾਵੇ ਦੇਖਦੇ ਨਹੀਂ ਹੁੰਦੇ ਵੀ ਕੀ ਹੋਈ ਜਾਂਦਾ ਇਹਨਾਂ ਦੇ। ਤੇ ਜ਼ਰੂਰੀ ਆਪਾਂ ਲੋਕਾਂ ਨੂੰ ਪਤਾ ਲਵਾਉਣਾ ਹੈਗਾ? ਆਪਾਂ ਤਾਂ ਇਹ ਕਹਿੰਦੇ ਆ ਜਿਵੇਂ ਕੋਈ ਪੜਦਾ ਰਹਿੰਦਾ ਆਪਣੇ ਘਰ ਦਾ ਰਹਿ ਜੇ।
ਕਿੰਨਾ ਕੁ ਟਾਈਮ ਪੜਦਾ ਰਹੂਗਾ? ਅੱਜ ਨਹੀਂ ਤਾਂ ਕੱਲ ਲੋਕਾਂ ਦੇ ਵਿੱਚ ਤਾਂ ਗੱਲ ਆ ਹੀ ਜਾਣੀ ਹੈ ਨਾ ਭੂਆ ਜੀ। ਨਾਲੇ ਵੈਸੇ ਵੀ ਨਾ ਆ ਖੁਸ਼ੀ ਦੇ ਮੌਕੇ ਦੇਖ ਲਓ ਕੀ ਕੁਛ ਹੋ ਰਿਹਾ ਆਪਣੇ ਘਰੇ।
ਕੋਈ ਨਹੀਂ,
ਸੋਚਿਆ ਸੀ ਵੀ ਚੱਲ ਵਧੀਆ ਹਾਸਾ ਖੇਡਾਂਗੇ ਸਾਰੇ, ਹੌਲੀ ਹੌਲੀ ਟਾਈਮ ਦੇ ਨਾਲ ਫਰਕ ਪੈ ਜਾਂਦਾ, ਪਰ ਨਾ, ਇੱਥੇ ਤਾਂ ਇੱਕ ਦੁੱਖ ਜਾਂਦਾ ਨਹੀਂ, ਦੂਜਾ ਪਹਿਲਾਂ ਖੜਾ ਹੋ ਜਾਂਦਾ। ਬਸ ਰੱਬ ਨੇ ਨਾ ਆਪਣੇ ਘਰੇ ਦੁੱਖਾਂ ਦੀ ਪੰਡ ਸੱਟਤੀ ਵੀ ਬਸ ਝੱਲੀ ਜਾਓ ਆ ਸਭ ਚੀਜ਼ਾਂ।
ਕੋਈ ਨਹੀਂ ਪੁੱਤ, ਉਹਨੂੰ ਤਾਂ ਡੁੱਬੜੀ ਨੂੰ ਚਾਅ ਹੀ ਵਾਲਾ ਸੀ ਜਿੱਦੇ ਦਾ ਉਹਨੂੰ ਪਤਾ ਲੱਗਿਆ ਸੀ ਵੀ ਹਾਂ ਸਾਡੇ ਘਰ ਮੇਰਾ ਕੋਈ ਭਤੀਜਾ ਭਤੀਜੀ ਆਉਣ ਵਾਲਾ, ਉਹ ਤਾਂ ਖੁਸ਼ੀ 'ਚ ਪਾਗਲ ਹੋਈ ਪਈ ਸੀ। ਚੱਲ ਤੂੰ ਆਰਾਮ ਕਰ, ਮੈਂ ਨਾ ਤੇਰੇ ਉੱਤੋਂ ਦੀ ਮਿਰਚਾਂ ਚਹਾ ਕੇ ਸੱਟਦੀ ਆਂ, ਪੈ ਜਾ ਇੱਥੇ।
ਪੈ ਜਾ, ਬਾਹਲੀ ਨਾ ਟੈਨਸ਼ਨ ਲਿਆ ਕਰ, ਫਿਰ ਤਾਂ ਹੀ ਤਾਂ ਬਿਮਾਰ ਹੋ ਜਾਨੀ ਆਂ।
ਮੈਨੂੰ ਪਤਾ ਭੂਆ ਦੇ ਮਨ 'ਚ ਕੀ ਚੱਲ ਰਿਹਾ। ਬੇਸ਼ੱਕ ਮੇਰੇ ਨਾਲ ਕੋਈ ਗੱਲ ਨਾ ਕਰੇ, ਪਰ ਇੰਨਾ ਕੁ ਤਾਂ ਮੈਂ ਵੀ ਸਮਝ ਸਕਦੀ ਹਾਂ ਨਾ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਬਸ ਮਨਿੰਦਰ ਨੂੰ ਜਲਦੀ ਤੋਂ ਜਲਦੀ ਘਰੇ ਪਹੁੰਚਾ।
ਬਾਈ, ਬੋਤਲ ਅੰਦਰ ਹੀ ਪਈ ਹੈ ਨਾ? ਲਿਆਵਾਂ ਬੋਤਲ ਚੱਕ ਕੇ। ਕਰਦੀ ਕੱਢੀ ਕਿੱਥੇ ਪਈ ਹੈ ਬਾਈ? ਕਿੱਧਰ ਰੱਖੀ ਸੀ? ਕਰਦੀ ਕੱਢੀ।
ਆ ਆਏ ਆਏ ਆ ਆ ਬਾਈ ਬਾਈ ਬਾਈ, ਕੀ ਕੀ ਹੋ ਗਿਆ? ਉਹ ਮੈਨੂੰ ਕਿਹਾ ਯਾਰ, ਉਹ ਇੱਥੇ ਤਾਂ ਪਈ ਆ ਬੋਤਲ ਇੱਕ ਤਾਂ ਮੈਨੂੰ ਇਹ ਗੱਲ ਸਮਝ ਨਹੀਂ ਲੱਗਦੀ ਇਹਨਾਂ ਦੀ। ਫਿਰ ਮੈਨੂੰ ਨਾ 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 ਨਾ, ਮੈਨੂੰ ਮਾਰੀ ਨਾ, ਮਾਰੀ ਨਾ, ਮੈਨੂੰ ਮਾਰੀ ਨਾ, ਹਾਏ।
ਬਹੁਤ ਕੀਤੀਆਂ, ਬਹੁਤ ਕੀਤੀ ਤੂੰ ਮੇਰੇ ਨਾਲ।
ਮਾਰ
ਜੇ ਤੂੰ ਪਹਿਲਾਂ ਮੇਰੇ ਹੱਥ ਖੁੱਲੇ ਹੁੰਦੇ ਨਾ, ਤੈਨੂੰ ਕਿੱਦਾਂ ਦਾ ਮਾਰ ਦਿੰਦੀ। ਅੱਜ ਵੀ ਨਾ ਆ ਪੁੱਠੀ ਕਰਕੇ ਮਾਰੀ ਆ, ਸਿਰਫ ਤੇਰੀਆਂ ਧੀਆਂ ਕਰਕੇ, ਨਹੀਂ ਤੈਨੂੰ ਬਖਸ਼ਦੀ ਨਹੀਂ ਸੀ। ਅੱਧੂ ਮੁੜ ਕੇ ਮੈਂ ਰਾਹ ਦਾ ਰੋੜਾ ਬਣੇ ਨਾ ਆ ਸਿੱਧੀ ਤੇਰੇ।
ਦੇਖ ਮਨਿੰਦਰ, ਮਨਿੰਦਰ, ਮੇਰੀ ਗੱਲ ਸੁਣ, ਦੇਖ ਮੇਰੀ ਗੱਲ ਸੁਣ।
ਸਿੱਧੀ ਵੱਜੂ।
ਸਿੱਧੀ ਨਹੀਂ, ਮੇਰੀ ਗੱਲ ਸੁਣ, ਜਾਈ ਨਾ ਇੱਥੋਂ। ਤੂੰ ਤੂੰ ਜਿਵੇਂ ਕਹੇਂਗੀ ਮੈਂ ਉਵੇਂ ਕਰੂੰਗਾ।
ਕਿਉਂ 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 ਨਾ ਜਾਵਾਂ?
ਤੂੰ ਇੱਥੋਂ ਜਾਈ। ਜੇ ਬਾਹਰ ਗਈ ਨਾ, ਬਾਹਰ ਗਈ ਨਾ, ਪੁਲਿਸ ਵਾਲੇ ਮੈਨੂੰ ਫੜ ਲੈਣਗੇ। ਨਾ, ਤੂੰ ਤੂੰ ਬਾਹਰ ਨਾ ਜਾ,
ਪੁਲਿਸ ਵਾਲੇ ਨਹੀਂ, ਤੇਰੀ ਮੌਤ ਤਾਂ ਮੈਂ ਬਣੂ ਮੈਂ।
ਤੂੰ ਬਾਹਰ ਨਾ ਜਾਈ। ਮੇਰੀ ਗੱਲ ਸੁਣ ਲੈ, ਮੈਂ ਮੈਂ- ਮਾਰੀ ਨਾ, ਮਾਰੀ ਨਾ, ਮੇਰੀ ਗੱਲ ਸੁਣ, ਇੱਥੇ ਬੈਠ ਕੇ, ਇੱਥੇ ਮੇਰੀ ਬੈਠ ਕੇ ਗੱਲ ਤਾਂ ਸੁਣ ਲੈ।
ਕੋਈ ਗੱਲ ਨਹੀਂ, ਚੱਲ।
ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ ਲੈ ਇੱਕ ਮਿੰਟ। ਹਾਏ ਓਏ ਹਾਏ, ਮਾਰਤਾ ਓਏ, ਹਾਏ ਓਏ, ਹਾਏ ਓਏ, ਮਾਰਤਾ।
ਆ ਥੂਆ, ਕਿੱਧਰ ਜਾਵਾਂ?
ਨਾ ਐਂ ਲੱਗੀ ਰਹੀ, ਮੈਂ ਤਾਂ ਜਾਣਾ ਜਾਣਾ, ਇੱਥੇ ਪਾ ਲੈ ਖੀਰ 'ਚ ਹੱਥ।
ਮਾਂ, ਮੈਨੂੰ ਵੀ ਐਂ ਸੋਚ ਸੀ ਕਿਤੇ ਉਹੀ ਗੱਲ ਉੱਥੇ ਜਾ ਕੇ ਬਹਿ ਗਈ ਤੇ ਘਰ ਨਾ ਪੱਟਿਆ ਜਾਵੇ। ਘਰ ਪੱਟਣ ਤੋਂ ਡਰਦੀ ਆ ਮੈਂ ਤਾਂ। ਮੈਂ ਕਿ ਚਾਅ ਨੂੰ ਆਈ ਆ।
ਆ ਨਾ ਤੇਰੇ ਇੰਨੇ ਸਾਲ ਹੋ ਗਏ ਤੈਨੂੰ ਕਰਦੀ ਨੂੰ, ਮੇਰਾ ਘਰ ਪੱਟਿਆ ਜਾਊ, ਘਰ ਪੱਟਿਆ ਜਾਊ। ਜੇ ਤੇਰਾ ਘਰ ਪੱਟਿਆ ਜਾ- ਜਾਊਗਾ ਨਾ ਤੇ ਇੱਥੇ ਰਹਿ ਕੇ ਵੀ ਪੱਟਿਆ ਜਾਊਗਾ, ਇਹ ਸੋਚ ਲੈ ਤੂੰ।
ਬੰਦਾ ਹੀ ਇਹੋ ਜਿਹਾ ਟਕਰਾਇਆ ਤੁਸੀਂ, ਹੁਣ ਸਾਰੀ ਦਿਹਾੜੀ ਕਲਪਨਾ ਲੱਗੀ ਰਹਿੰਦੀ ਆ।
ਨਹੀਂ ਉਹਦੇ ਕੀ ਵਿੱਚ ਬੜੇ ਸੀ ਢਹਿ ਜਾਣੇ ਦੇ। ਹਾਂ ਤਪਾ ਲਿਆ ਉਹਨੇ ਤਾਂ। ਆ ਜਾ ਕੋਈ ਨਾ, ਦੇਖਦੇ ਆ ਕੀ ਕਰੀ ਜਾਂਦੀ ਹੈ।
ਆ ਜਾ, ਆ ਜਾ, ਲੈ ਪਾ ਲਾ ਜੱਫੀਆਂ ਛੇਤੀ।
ਆ ਨਾ।
ਆ ਗਈਆਂ।
ਹੋਰ ਭੈਣੇ ਠੀਕ ਆ?
ਠੀਕ ਹੈ ਬਸ।
ਮੈਂ ਆਈ ਗੱਲਾਂ ਹੀ ਕਰੀ ਜਾਂਦੀ ਸੀ ਕੱਲੀ, ਮੈਂ ਕਿਹਾ ਤੜਕੇ ਦਾ ਫੋਨ ਲਾਇਆ, ਮੈਂ ਕਿਹਾ ਹਜੇ ਆਉਣਾ ਨਹੀਂ ਗਾ। ਚੱਲ ਵਧੀਆ ਟਾਈਮ ਨਾਲ ਆ ਗਈਆਂ ਤੁਸੀਂ। ਹੋਰ ਠੀਕ ਠਾਕ ਸੀ ਘਰੇ?
ਹਾਂ ਠੀਕ ਹੈ ਮੰਮੀ।
ਚੱਲ ਚੰਗਾ।
ਕਿੱਧਰ ਵਗ ਗਿਆ?
ਉਹ ਤਾਂ ਖੇਤ ਹੀ ਵਗ ਗਿਆ ਸੀਗਾ।
ਆਏ ਪੁੱਛਦੀ ਐ ਜਿਵੇਂ ਰੋਜ਼ ਹੀ ਇੱਥੇ ਘਰੇ ਬੈਠਾ ਰਹਿੰਦਾ ਹੈ। ਗੱਲਾਂ ਤਾਂ ਦੇਖ ਕਰਦੇ ਆ, ਤੈਨੂੰ ਪਤਾ ਨਹੀਂ ਹਟੀ ਨਹੀਂ, ਮੈਂ ਤਾਂ ਉੱਥੇ ਹੀ ਜਾਣਾ, ਮੈਂ ਤਾਂ ਉੱਥੇ ਹੀ ਜਾਣਾ।
ਲੈ ਭੈਣੇ, ਇਹਦਾ ਘਰ ਹੈਗਾ, ਫਿਰ ਇਹਨੇ ਆਉਣਾ ਹੀ ਸੀਗਾ। ਤੂੰ ਕਾਹਤੋਂ ਐ ਬੋਲਦੀ ਹੈਗੀ ਇਹਨੂੰ?
ਘਰ ਤਾਂ ਮੈਨੂੰ ਵੀ ਦੀਂਦਾ, ਮੈਨੂੰ ਵੀ ਪਤਾ ਮੇਰੀ ਧੀ ਦਾ ਘਰ ਹੈ, ਪਰ ਘਰ ਵਾਲੇ ਲੱਛਣ ਨਹੀਂ ਨਾ ਕਰਦੇ।
ਲੈ ਲੱਛਣ ਕਾਹਤੋਂ ਨਹੀਂ ਕਰਦੇਗੇ?
ਹਾਂ,
ਇਹਨਾਂ ਦੋਨਾਂ ਜੀਆਂ ਦੀ ਕੋਈ ਮਾੜੀ ਮੋਟੀ ਘੁਰ ਘੁਰ ਹੁੰਦੀ ਆ। ਇਹਨੂੰ ਪੁੱਛਣਾ, ਮੈਂ ਤਾਂ ਵਿਚਾਰੀ ਨੂੰ ਕਿਤੇ ਕੁਛ ਆਖਣਾ ਨਹੀਂ ਕਰਨਾ ਨਹੀਂਗਾ। ਇਹਨੂੰ ਬਸ ਰੋਟੀ ਟੋਕਾਗਾ ਟਾਈਮ ਨਾਲ ਪਕਾ ਲੈਂਦੀ ਆ, ਮੈਨੂੰ ਫੜਾ ਦਿੰਦੀ ਆ। ਸਾਡੇ ਤਾਂ ਕਿਤੇ ਦੋਨਾਂ ਨੂੰ ਸੱਸ ਦੀ ਤਿੰਨ ਪੰਜ ਹੀ ਨਹੀਂ ਹੋਈ।
ਪਤਾ ਹੀ ਹੈ ਭੈਣ ਜੀ ਮੈਨੂੰ, ਕਹਿੰਦੇ ਹੁੰਦੇ ਨਾ ਅੱਗ ਲਾ ਡੱਬੂ ਕੰਧ ਤੇ, ਉਹ ਗੱਲ ਹੈ।
ਲੈ ਅਕੇ ਅੱਗ ਲਾਇਆ ਡੱਬੂ ਕੁੱਤਾ ਕੰਧ ਤੇ, ਆਉਣ ਸਾਰ ਲੜਾਈ ਵਿੱਢਣ ਬਹਿ ਗਈ। ਕੋਈ ਖਾਰ ਸੁੱਖ ਪੁੱਛੀ ਇਹਨੇ?
ਮੰਮੀ ਆਉਂਦਿਆਂ ਸਾਰ ਲੜਨ ਲੱਗ ਗਈ, ਦੋ ਮਿੰਟ ਗੱਲਬਾਤ ਕਰ ਲੈ, ਪੁੱਛ ਦੱਸ ਲੈ ਕਿੱਧਰ ਵਗ ਗਿਆ ਕਿੱਧਰ ਨਹੀਂ।
ਮੈਂ ਤਾਂ ਕਰੀ ਹੈ ਗੱਲਬਾਤ, ਪੁੱਛਿਆ ਦੱਸਿਆ ਹੀ ਹੈ, ਮੈਨੂੰ ਤਾਂ ਸਭ ਪਤਾ ਹੈ, ਜਿੱਥੇ ਉਹਨੇ ਜਾਣਾ ਉੱਥੇ ਹੀ ਗਿਆ, ਹੋਰ ਉਹਨੇ ਕਿੱਥੇ ਜਾਣਾ।
ਲੈ ਐਂ ਕਰਦੀ ਐ ਤਾਂ ਫਿਰ ਕੋਈ ਕਰਨ ਦਿੱਤੀ ਇਹਨੂੰ ਕੋਈ ਗੱਲਬਾਤ? ਮੈਂ ਤੇਰੇ ਨਾਲ ਖਾਰ ਸੁੱਖ ਦੀ ਗੱਲ ਕਰੀ ਜਾਨੀ ਆ ਤੇ ਚੱਕ ਕੇ ਹੋਰ ਹੀ ਤੁਰ ਪਈ ਗੱਲਾਂ ਬਾਤਾਂ।
ਚੱਲ ਮਾਂ ਤੂੰ ਦੱਸ ਨਾ, ਖੇਤ ਹੀ ਗਿਆ ਹੈਗਾ?
ਹਾਂ, ਖੇਤ ਗਿਆ ਗਾ, ਰੋਟੀ ਖਾ ਗਿਆ, ਨਹਾ ਧੋ ਗਿਆ। ਕਹਿੰਦਾ ਮੈਂ ਭਾਈ ਆਨਾ ਖੇਤ। ਮੈਂ ਕਿਹਾ ਕੋਈ ਨੀ। ਕਹਿੰਦਾ ਜੇ ਆ ਗਿਆ ਨਾ ਉਹ ਟਾਈਮ ਨਾ, ਚੱਲ ਆਪਦਾ ਜਿਹੜਾ ਕੱਪੜਾ ਲੀੜਾ ਜਿਹਾ ਪਿਆ, ਕਹਿੰਦਾ ਉਹ ਸਾਂਭ ਲੂਗੀ। ਮੈਂ ਕਿਹਾ ਕੋਈ ਨੀ ਪੁੱਤ, ਮੈਂ ਕਿਹਾ ਆ ਜੂਗੀ ਉਹ।
ਅੱਛਾ,
ਹਾਂ ਹਾਂ, ਇਹ ਤਾਂ ਨੌਕਰ ਨਹੀਂ, ਇਹ ਤਾਂ
ਹਾਂ,
ਮੈਨੂੰ ਕੁਛ ਬੋਲਿਆ ਤਾਂ ਨਹੀਂਗਾ?
ਸਾਂਭੂਗੀ। ਹਾਂ
ਨਾ ਨਾ, ਤੈਨੂੰ ਕੁਛ ਨੀ ਬੋਲਿਆ, ਤੈਨੂੰ ਕੀ ਬੋਲਣਾਗਾ।
ਹਾਂ ਹਾਂ, ਇਹ ਤਾਂ ਨੌਕਰ ਨਹੀਂ ਹੈ, ਇਹ ਤਾਂ ਘਰ ਸਾਂਭੂਗੀ, ਇਹਨੇ ਤਾਂ ਸਾਂਭਣਾ ਹੀ ਹੈ।
ਲੈ ਭੈਣ ਜੀ, ਇਹਦੇ ਸਾਹਮਣੇ ਹੀ ਸੁੱਖ ਨਾਲ ਇਹਦਾ ਘਰ ਬਾਰ ਹੈਗਾ, ਇਹਦਾ ਸਾਰਾ ਕੁਝ ਹੈਗਾਗਾ, ਇਹਦੇ ਕੰਮ ਧੰਦੇ ਇਸੇ ਨੇ ਕਰਨੇ ਹੈਗੇ।
ਹਾਂ ਹਾਂ, ਇਹਦਾ ਘਰ-ਬਾਰ ਹੈ, ਸਾਰੀ ਗੱਲ ਪੁੱਛ ਇਹਨੂੰ ਹੁੰਦੀ ਹੈ ਮੇਰੀ ਧੀ ਨੂੰ ਵੀ ਅਸੀਂ ਰਣਜੀਤ ਕੌਰ ਆਹ ਕੰਮ ਕਰ ਲਈਏ, ਮੈਂ ਇੱਥੇ ਜਾਣਾ, ਮੈਂ ਉੱਥੇ ਜਾਣਾ, ਸਾਰਾ ਕੁਝ ਇਹਨੂੰ ਪੁੱਛ ਦੱਸ ਕੇ ਜਾਂਦਾ ਹੈ।
ਭੈਣ ਜੀ, ਇੱਕ ਅੱਧਾ ਹੀ ਹੁੰਦਾਗਾ ਪੁੱਛਣ ਵਾਲਾ, ਸਾਰੇ ਮੈਂਬਰ ਤਾਂ ਆਪਾਂ ਪੁੱਛਦੇ ਵੀ ਨਹੀਂ ਹੁੰਦੇ ਘਰ ਦੇ ਵਿੱਚ।
ਹੂੰ
ਗੱਲਬਾਤ ਜੇ ਕਰਦੇ ਨਾ ਤਾਂ ਇੱਕ ਬੰਦੇ ਦੀ ਰੋਜ਼ ਜ਼ਿੰਮੇਵਾਰੀ ਹੁੰਦੀ ਹੈਗੀ। ਹੁਣ ਅਸੀਂ ਇਹਨੂੰ ਕਿੱਥੇ ਪੁੱਛ ਪੁੱਛ ਜਾ ਕੇ ਤੇ ਕਿੱਥੇ ਇਹਨੂੰ ਜਾਹੋ ਕਰਕੇ।
ਸਾਰੇ ਤੁਸੀਂ ਹੈ ਕੀ, ਦੋ ਤਾਂ ਤੁਸੀਂ ਟੋਟਰੂਆਂ ਘਰੇ। ਹਾਂ
ਆਹੋ, ਫਿਰ ਮੈਂ ਤੈਨੂੰ ਆਈ ਆਨੀ ਜੇ ਤਾਂ ਮੇਰੀ ਤੇ ਉਹਦੀ ਗੱਲਬਾਤ ਆ ਗਈ ਮੁੰਡੇ ਦੀ ਤੇ ਜਾ ਬਸ ਉਹੀ ਗੱਲ, ਇਹਨੂੰ ਅਸੀਂ ਕੀ ਪੁੱਛ ਕੇ ਨਿਆਣੀ ਹੈਗੀ।
ਹਾਂ ਹਾਂ, ਮਾਂ ਪੁੱਤਾਂ ਦੀ ਤੁਹਾਡੀ ਇੱਕ ਗਿੱਟ ਮਿੱਟ ਹੈ। ਹਾਂ,
ਅੱਲਾ ਗਿੱਟ ਮਿੱਟ ਸਾਡੀ ਤਾਂ ਕਿਹੜੀ ਗਿੱਟ ਮਿੱਟ ਆ ਗਈ? ਤੂੰ ਤਾਂ ਫਿਰ ਉਹੀ ਗੱਲਾਂ ਕਰਦੀਆਂ ਲੜਾਈਆਂ ਵਾਲੀਆਂ। ਤੂੰ ਆ ਕੇ ਬੈਠੀ ਨਹੀਂ, ਕੋਈ ਚਾਹ ਦਾ ਨਾਂ ਨਹੀਂ, ਕੋਈ ਪਾਣੀ ਦਾ ਨਾਂ ਨਹੀਂ, ਹੁਣ ਸਾਤੋਂ ਲੜਾਈ ਵਿੱਢ ਲਈ।
ਮੈਨੂੰ ਤਾਂ ਇਸੇ ਤੇ ਗੁੱਸਾ ਚੜਿਆ ਪਿਆ ਮੇਰੀ ਕੁੜੀ ਤੇ। ਹਾਂ, ਜਿੰਨੇ ਕੰਮ ਕਰਦੇ ਤੂੰ ਕਰਦੀ ਐ।
ਲੈ ਮਾਂ,
ਲੈ ਫਿਰ ਇਹਨੇ ਆਪਦੇ ਘਰੇ ਆਉਣਾ ਨਹੀਂ ਸੀਗਾ ਤੇ ਇਹਨੂੰ ਉੱਥੇ ਬਹਾ ਕੇ ਰਾਜੀ ਸੀਗੀ।
ਘਰੇ ਆਉਣਾ, ਘਰੇ ਆਉਣਾ।
ਮੰਮੀ ਘਰੇ ਤਾਂ ਆਉਣਾ ਹੀ ਸੀ ਹੁਣ।
ਕਿੰਨਾ ਕੁ ਟਾਈਮ ਰੱਖ ਲੈਂਦੀ ਤੂੰ ਇਹਨੂੰ ਉੱਥੇ?
ਰੱਖ ਲਾਂ ਦੀ ਆ ਰੱਖਣ ਮਾਰੀ ਤਾਂ ਮੈਂ ਇੱਥੇ ਬੈਠੀ ਐ। ਜੇ ਮੈਂ ਉੱਥੇ ਰੱਖਣੀ ਹੁੰਦੀ ਫਿਰ ਮੈਨੂੰ ਕੀ ਲੋੜ ਸੀ ਇੱਥੇ ਬੈਠਣ ਦੀ, ਨਾ ਤੁਹਾਡੇ ਵਰਗਿਆਂ ਤੋਂ ਗੱਲਾਂ ਸੁਣਨ ਦੀ। ਮੈਂ ਕਿੱਦਾਂ ਦੀ ਤਲਾਕ ਲੈ ਕੇ ਹੋਰ ਵਿਆਹ ਦਿੰਦੀ ਮੇਰੀ ਧੀ ਨੂੰ।
ਭੈਣ ਜੀ, ਆ ਤਲਾਕ ਨਹੀਂ ਹੁੰਦੇਗੇ, ਇਹ ਕੋਈ ਮਾੜੀ ਮੋਟੀ ਗੱਲ ਹੁੰਦੀ ਹੈ ਤਲਾਕਾਂ ਦੀ ਵੀ ਆਈ ਲੈ ਕੇ ਤੂੰ ਹੋਰ ਥਾਂ ਕਰ ਦਿੰਦੀ ਇਹਨੂੰ?
ਹੂੰ
ਆਈ ਨਹੀਂ ਹੁੰਦੇ ਤਲਾਕ ਜਿਵੇਂ ਤੂੰ ਕਹਿੰਦੀ ਹੈਗੀ।
ਇਹ ਗੱਲ ਤੂੰ ਕਹਿੰਦੀ ਆ ਨਾ, ਇਹ ਗੱਲ ਤੂੰ ਕਹਿੰਦੀ ਆ ਨਾ, ਤੇਰਾ ਪੁੱਤ ਤਾਂ ਕਿੱਦਾਂ ਦਾ ਹੀ ਕਹਿੰਦਾ ਸੀ ਲੈ ਜਾਓ ਤੁਹਾਡੀ ਕੁੜੀ ਨੂੰ, ਲੈ ਜਾਓ ਮੈਂ ਤਲਾਕ ਦਿੰਨਾ।
ਸਾਰਾ ਦਿਨ ਤਲਾਕਾਂ ਦੀ ਗੱਲ।
ਨਾ ਉਹਨੂੰ ਨਾ ਕਿਹਾ ਵੀ ਪੁੱਤ ਐਂ ਤਲਾਕ ਨਹੀਂ ਹੁੰਦੇ, ਇਹ ਲੁਤਰੋ ਨਾ ਮੇਰੇ ਤੇ ਚਲਾਉਣ ਵਾਲੀਆਂ ਤੂੰ।
ਨਹੀਂ ਭੈਣੇ, ਮੈਂ ਇਹਨੂੰ ਬਥੇਰਾ ਸਮਝਾਉਣੀ ਆ ਵੀ ਪੁੱਤ ਰੋਜ਼ ਰੋਜ਼ ਨਹੀਂ ਬਣਦੀਆਂ ਜੁੜਦੀਆਂ ਹੁੰਦੀਆਂ।
ਹਾਂ
ਹਨੀ ਕਿਵੇਂ ਕਹਿ ਉਹੀ ਗੱਲ ਬੰਨੀ ਸੁੱਢੀ ਨਾ ਸਰ ਮੜਿਆ ਜਾਂਦਾਗਾ। ਇਹ ਰੋਜ਼ ਥੋੜਾ ਬਣਦੀਆਂ ਜੁੜਦੀਆਂ ਗਾ ਜਾਂ ਰੋਜ਼ ਥੋੜਾ ਬਹੁਤ ਕਰਦੇ ਹੁੰਦੇ ਆ।
ਨਹੀਂ ਨਹੀਂ, ਤੇਰੇ ਪੁੱਤ ਨੂੰ ਤਾਂ ਰੋਜ਼ ਹੀ ਤੀਵੀਆਂ ਜੁੜਦੀਆਂ। ਉਹ ਤਾਂ ਨਿੱਤ ਨਵੀਂ ਵਿਆਹ ਕਰਾਉਣ ਨੂੰ ਤਿਆਰ ਹੈ ਵੀ ਹਾਂ ਇੱਥੋਂ ਵੀ ਮੈਨੂੰ ਤੀਵੀਂ ਮਿਲ ਜੇ ਮੈਂ ਵਿਆਹ ਕਰਾ ਲਾਂ, ਉੱਥੋਂ ਵੀ ਮੈਨੂੰ ਤੀਵੀਂ ਮਿਲ ਜੇ। ਤੇ ਤੂੰ ਵੀ ਕਹਿੰਦੀ ਸੀ ਮੇਰੇ ਪੁੱਤ ਨੂੰ ਬਥੇਰੀਆਂ ਕੁੜੀਆਂ, ਉਹਨੂੰ ਕੁੜੀਆਂ ਦਾ ਘਾਟਾ, ਮੈਂ ਤਾਂ ਅੱਜ ਵਿਆਹ ਕਰ ਲਾਂ।
ਲੈ ਕਿ ਅੱਜ ਵਿਆਹ ਕਰ ਲੈ, ਜਦੋਂ ਭੈਣੇ ਤੂੰ ਹਟਦੀ ਨਹੀਂ ਹਟਦੀ ਨਹੀਂ ਉਂਗਲਾਂ ਜਿਹੜਾ ਫਿਰ ਕੁਛ ਤਾਂ ਸੀ ਕਹਿ ਕੇ ਖਹਿੜਾ ਛਡਾ ਗਏ, ਤੂੰ ਤਾਂ ਫਿਰ ਇੱਕਦਮ ਦਮ ਹੀ ਲੱਗ ਜਾਂਦੀ ਆ।
ਇਹ ਸ਼ਰਮ ਮੰਨੋ, ਸ਼ਰਮ ਸ਼ਰਮ ਮੰਨ ਲਓ ਮਾੜੀ ਮੋਟੀ, ਬਰਾਬਰ ਦੀਆਂ ਪੋਤੀਆਂ ਹੋਈਆਂ ਪਈਆਂ।
ਸ਼ਰਮ ਮੰਨੋ।
ਇੰਨੀ ਗੱਲ ਕਹਿੰਦੇ ਨਾ ਤੁਸੀਂ ਸੋਹਣੇ ਨਹੀਂ ਲੱਗਦੇ।
ਫਿਰ ਉਹ ਉਹਨੇ ਕਿਹੜਾ ਵਿਆਹ ਕਰਾ ਲਿਆ ਜਾ ਉਹ ਲਿਆ ਆ।
ਹਾਂ ਕੋਈ ਨਾ।
ਬੇਬੇ ਦੇਖ ਲਾ, ਆ ਆਪਣੇ ਘਰ ਪਿੱਛੇ ਨਾ ਬੇਬੇ ਤਾਂ ਹੀ ਬੋਲਦੀ ਹੈਗੀ।
ਹਾਂ
ਜੇ ਕੋਈ ਗੱਲਬਾਤ ਐਵੇਂ ਦੀ ਨਾ ਕਰੋ ਤੇ ਕ- ਉਹਨੂੰ ਕੀ ਲੋੜ ਆ ਬੋਲਣ ਦੀ? ਉਹ ਵੀ ਅੱਕੀ ਬੋਲਦੀ ਹੈਗੀ ਆ।
ਪੁੱਤ, ਜੇ ਕੋਈ ਗੱਲਬਾਤ ਹੋਵੇ ਨਾ ਮੈਨੂੰ ਪਤਾ ਹੋਵੇ। ਇਹਨੂੰ ਮੈਂ ਆਖਿਆ ਸੀ ਭਾਈ ਉਹ ਮੁੰਡਿਆਂ ਨਾਲ ਗਿਆਗਾ ਘੁੰਮਣ ਫਿਰਨ, ਕੋਈ ਨਹੀਂ ਆ ਜਾਊਗਾ। ਫਿਰ ਜਦੋਂ ਉਧਰੋਂ ਆਇਆ ਉਹ ਮੋਟਰ ਡਿੱਗ ਪਈ ਖੂਹ ਚ, ਉਹ ਕੱਢਣ ਲੱਗ ਗਏ।
ਹਾਂ ਹਾਂ, ਉਹ ਤਾਂ ਕਾਇ ਦਿਨਾਂ ਦਾ ਪੁੱਤ ਮੋਟਰਾਂ ਹੀ ਕੱਢੀ ਜਾਂਦਾ। ਚੱਲ ਖੜੀ ਹੋ, ਆ ਜਾ, ਮੋਟਰਾਂ ਕੱਢੀ ਜਾਂਦਾ ਉਹ ਤਾਂ ਖੇਤ ਚੋਂ।
ਖੜੀ ਹੋ।
ਆ ਜਾ ਆ ਜਾ ਆ ਜਾ।
ਕੀ ਇਹਦੇ ਨਾਲ ਬਾਹ ਪਿਆ ਸਾਡਾ ਇਹ ਨਾ ਕੀ ਕਰਕੇ। ਮੈਂ ਤਾਂ ਉਹਦੀ ਮੁੰਡੇ ਨੂੰ ਆਖਿਆ ਸੀਗਾ, ਮੈਂ ਕਿਹਾ ਚੱਲ ਪੁੱਤ ਇਹ ਨਰਮ ਆ ਗਈ, ਆਈ ਨਹੀਂ ਪਤਾ ਸੀ ਵੀ ਇਹਦੀ ਮਾਂ ਦੀ ਨਾਲ ਆ ਗਈ, ਇਹ ਨਹੀਂ ਆਪਣਾ ਘਰ ਵਸਣ।
ਮਨਿੰਦਰ, ਕਿੱਥੇ ਵਗ ਗਈ ਪੁੱਤ ਤੂੰ? ਤੇਰੇ ਬਿਨਾਂ ਤਾਂ ਮੇਰਾ ਜਮੀ ਜੀ ਨਹੀਂ ਲੱਗਦਾ। ਇੱਕ ਤੂੰ ਹੀ ਸੀ ਮੇਰਾ ਸਹਾਰਾ। ਮੈਂ ਕੀ ਕਰਾਂ, ਤੇਰੇ ਬਿਨਾਂ ਤਾਂ ਘਰ ਮੈਨੂੰ ਖਾਣ ਆਉਂਦਾ ਵੜ ਵੜ ਕੇ। ਧੀਏ, ਤੇਰੇ ਸਹਾਰੇ ਤਾਂ ਮੈਂ ਦਿਨ ਕੱਟਦੀ ਸੀਗੀ ਵੀ ਮੇਰੀ ਧੀ ਹੈਗੀ। ਕੀ ਹੋ ਗਿਆ ਜੇ ਮੈਂ ਤੈਨੂੰ ਕੁੱਖੋਂ ਨਹੀਂ ਜੰਮਿਆ, ਪਰ ਸੀ ਤਾਂ ਤੂੰ ਮੇਰੀ ਆਪ ਦੀ ਨਾ। ਹਰੇਕ ਗੱਲ ਤੇਰੇ ਨਾਲ ਕਰਨੀ ਤੇ ਸੁਣਨੀ ਵੀ ਤੂੰ ਮੇਰੀ ਬਾਹਲੀ ਕੰਨ ਲਾ ਲਾ। ਕੀ ਕਰਾਂ ਹੁਣ, ਕਿੱਥੇ ਹੋਊ, ਕਿਹੜੇ ਹਾਲ 'ਚ ਹੋਊ ਰੱਬਾ ਮੇਰੀ ਧੀ। ਹੇ ਪ੍ਰਮਾਤਮਾ, ਮੇਰੇ ਕੋਲ ਇਹੀ ਸਹਾਰਾ ਸੀ ਜਿਹੜੀ ਤੂੰ ਮੈਥੋਂ ਦੂਰ ਕਰਤੀ। ਸੱਚੇ ਪਾਤਸ਼ਾਹ, ਤੂੰ ਹੀ ਉਹਦੀ ਰੱਖਿਆ ਕਰੀ ਮੇਰੀ ਜਵਾਕੜੀ ਦੀ, ਜਿੱਥੇ ਵੀ ਕਿਤੇ ਹੈ ਤੰਦਰੁਸਤੀ ਹੋਵੇ।
ਹੇ ਪਰਮਾਤਮਾ, ਇਹਨੂੰ ਐਡੀ ਛੋਟੀ ਉਮਰ 'ਚ ਇੰਨੀ ਔਖ ਕਿਉਂ ਦਿੱਤੀ ਐ? ਇਹਦੇ ਵਾਲੀ ਔਖ ਹੋਰ ਮੇਰੀ ਝੋਲੀ 'ਚ ਪਾ ਦਿੰਦਾ, ਮੈਂ ਤਾਂ ਹੋਰ ਹੱਸ ਕੇ ਸਹਿ ਲੈਂਦੀ, ਪਰ ਮੇਰੀ ਵਰਗੀ ਕਿਸਮਤ ਮੇਰੀ ਭਤੀਜੀ ਦੀ ਨਹੀਂ ਲਿਖਣੀ ਸੀ। ਹੇ ਸੱਚੇ ਪਾਤਸ਼ਾਹ, ਕਿਉਂ ਤੂੰ ਸਾਡੇ ਪਰਿਵਾਰ ਨਾਲ ਕੁਛ ਕਰੀ ਜਾਂਦਾ? ਸਾਰਾ ਟੱਬਰ ਏਰੂ ਖੇਰੂ ਕਰ ਛੱਡਿਆ। ਬਹੂ ਸੀ ਉਹ ਵਿਚਾਰੀ ਤੋਰਨੀ ਪੈ ਗਈ, ਭਰਜਾਈ ਮੇਰੀ ਗਲੀਆਂ 'ਚ ਰੁਲਦੀ ਫਿਰਦੀ ਐ। ਮੇਰਾ ਭਰਾ ਤੇ ਮੇਰਾ ਭਤੀਜਾ ਤਾਂ ਭੁੱਖੇ ਤਿਹਾਏ ਫਿਰਦੇ ਆ। ਕਿਉਂ ਨਹੀਂ ਤਰਸ ਕਰਦਾ ਤੂੰ? ਜੇ ਤੂੰ ਤਰਸ ਕਰੇ ਸਾਡੇ ਤੇ ਰੱਬਾ, ਅਸੀਂ ਤੇਰਾ ਕੀ ਐਡਾ ਮਾੜਾ ਕੀਤਾ ਹੈ ਜਿਹੜਾ ਸਾਨੂੰ ਇੰਨੇ ਦੁੱਖ ਦੇਈ ਜਾਂਦਾ? ਜਾਂ ਇਸ ਘਰ ਨੂੰ ਧੀਆਂ ਹੀ ਨਾ ਦੇ, ਜੇ ਇੰਨੀਆਂ ਦੁਖੀ ਕਰਨੀਆਂ ਨਾ। ਵਾਹਿਗੁਰੂ, ਇਸ ਘਰ 'ਚ ਧੀ ਮੁੜ ਕੇ ਨਾ ਪੈਦਾ ਹੋਵੇ। ਅਸੀਂ ਦੋ ਧੀਆਂ ਨਹੀਂ ਇਹਨਾਂ ਦੇ ਹੱਥ ਖੜੇ ਕਰਵਾਤੇ। ਸਾਨੂੰ ਨਹੀਂ ਪਤਾ ਸੀ ਕਿ ਸਾਡੇ ਲੇਖਾਂ ਦੇ ਵਿੱਚ ਕੀ ਲਿਖਿਆ। ਮੈਂ ਤਾਂ ਹੰਢਾ ਲਿਆ ਸੀ ਚੱਲ, ਪਰ ਹਾਂ ਜਵਾਕੜੀ ਦੇ ਕਰਮਾਂ 'ਚ ਤਾਂ ਕੁਛ ਜ਼ਿਆਦਾ ਹੀ ਲਿਖਤਾ ਰੱਬ ਨੇ। ਇਹ ਕਿੱਥੇ ਸੀ ਇੰਨੇ ਦੁੱਖ ਝੱਲਣ ਵਾਲੀ ਹਜੇ? ਭੋਰਾ ਭਰ ਜਵਾਕੜੀ ਮੇਰੇ ਹਰ ਦੁੱਖ ਸੁੱਖ ਦੇ ਨਾਲ ਖੜਦੀ ਸੀ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਹੀ ਰੱਖਿਆ ਕਰੀ ਮੇਰੀ ਭਤੀਜੀ ਦੀ। ਪਰਮਾਤਮਾ, ਤੇਰੇ ਮੂਹਰੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ, ਤੇਰੇ ਘਰ ਚ ਨਿਆਂ ਹੈ। ਮੇਰੀ ਭਤੀਜੀ ਛੇਤੀ ਤੋਂ ਛੇਤੀ ਮੇਰੇ ਸਾਹਮਣੇ ਆ ਜੇ, ਠੀਕ ਠਾਕ ਹੋਵੇ ਉਹ ਵੀ। ਛੇਤੀ ਸਾਡੇ ਪਰਿਵਾਰ ਨੂੰ ਅੱਗੇ ਵਾਂਗੂ ਜੋੜਦੀ ਪਰਮਾਤਮਾ, ਤੇਰੇ ਮੂਹਰੇ ਅਰਦਾਸ ਕਰਦੀ ਆ ਮੈਂ। ਹੇ ਵਾਹਿਗੁਰੂ, ਤੇਰੇ ਤੇ ਹੀ ਭਰੋਸਾ ਹੈ।
ਬਾਈ, ਬਾਈ, ਬਾਈ,
ਓਏ ਖੜ ਜਾ।
ਓਏ ਹੋਸ਼ ਕਰ, ਉਹ ਨਿਕਲ ਗਈ ਉਹ।
ਹਾਏ ਹਾਏ ਓਏ, ਓਏ ਚੱਕਰ ਆ ਗਿਆ ਫੜੀ।
ਏ, ਓਏ ਕਿਹੜੇ ਚੱਕਰਾਂ 'ਚ ਪਿਆ ਤਾ ਤੂੰ ਮੈਨੂੰ?
ਹਾਏ ਓਏ, ਓ ਮੇਰੇ ਮਾਰਿਆ ਓਏ, ਇੱਥੇ ਮਾਰਿਆ।
ਚੱਲ ਹਲ ਆ ਜੁੱਤੀ ਫੜ, ਚੱਲ ਆਪਾਂ ਨਿਕਲ ਚੱਲ ਗਏ।
ਹਾਏ ਹਾਏ ਓਏ ਖੜ ਜਾ, ਉਹ ਖੜ ਜਾ ਯਾਰ। ਹਾਏ ਹਾਏ ਹਾਏ
ਓਏ ਬਾਈ,
ਹਾਏ, ਉਹ ਤਾਂ ਉਹ ਕੰਮ ਹੋ ਗਿਆ ਓਏ ਜਿਹੜੇ ਤੋਂ ਡਰਦੇ ਸੀ ਆਪਾਂ। ਹੁਣ ਕੀ ਬਣੂਗਾ? ਹੈਂ?
ਬਣਨਾ ਤਾਂ ਕੀ ਹੈ, ਮੈਂ ਤਾਂ ਕਹਿੰਦਾ ਪਹਿਲਾਂ ਘਰੇ ਚੱਲ ਗਏ, ਤੂੰ ਪੈਸਾ ਧੇਲਾ ਚੱਕ ਕੇ ਇੱਥੋਂ ਨਿਕਲ ਚੱਲ ਗਏ। ਬਾਈ, ਬਾਈ ਮੈਨੂੰ ਬਚਾ ਲਾ, ਮੈਂ ਮਰ ਜੂੰਗਾ।
ਉਹ ਮੈਂ ਵੀ ਤਾਂ ਤੇਰੇ ਨਾਲ ਹੀ ਮਰੂੰਗਾ। ਮੈਨੂੰ ਤਾਂ ਇਹ ਸਮਝ ਲੱਗਦੀ, ਉਹ ਤੈਨੂੰ ਪਤਾ ਲੱਗਿਆ ਸੀ ਕਿ ਨਹੀਂ ਲੱਗਿਆ? ਤੈਨੂੰ ਕਿਉਂ ਨਹੀਂ ਪਤਾ ਲੱਗਦਾ? ਤੂੰ ਅੰਦਰ ਮੂੰਹ ਚੱਕ ਕੇ ਵਗ ਗਿਆ, ਉਹ ਖੋਲ ਕਾਸ ਤੋਂ ਦਿੱਤੀ ਸੀ ਤੂੰ?
ਉਹ ਮੈਂ ਕਿੱਥੇ ਖੋਲੀ ਐ, ਉਹ ਪਤਾ ਹੀ ਨਹੀਂ ਕਿੱਥੋਂ ਆ ਗਈ ਹਨੇਰੇ ਜਿਹੇ ਦੇ ਵਿੱਚੋਂ।
ਫਿਰ ਹਨੇਰੇ ਦੇ ਵਿੱਚੋਂ ਆ ਗਈ। ਤੈਨੂੰ ਪਤਾ ਤਾਂ ਹੋਣਾ ਚਾਹੀਦਾ ਸੀਗਾ, ਜੇ ਤੂੰ ਰੋਟੀ ਖਵਾ ਕੇ ਆਇਆ ਸੀਗਾ ਉਦੋਂ ਉਸ ਤੋਂ ਹੱਥ ਬੰਨੇ ਨਹੀਂ ਚੰਗੀ ਤਰ੍ਹਾਂ।
ਉਹ ਚੰਗੀ ਭਲੀ ਬੰਨੀ ਸੀਗੀ ਯਾਰ।
ਮੇਰੇ ਤੇ ਯਾਰ ਇੱਥੇ ਮਾਰਿਆ ਇੱਕ ਮੱਥੇ ਤੇ, ਆਏ ਓਏ ਆਏ ਓਏ, ਆ ਬਾਂਹ ਤੇ ਮਾਰੀ, ਇੱਥੇ ਮਾਰੀ ਨਾਲੇ।
ਬਾਈ ਜਦੋਂ ਮੈਂ ਘਰੇ ਕੱਪੜੇ ਬਦਲਣ ਗਿਆ ਸੀ ਨਾ, ਤੇ ਮੈਨੂੰ ਲੱਗਦਾ ਮਗਰੋਂ ਉਦੋਂ ਆਪੇ ਖੁੱਲ ਖੁੱਲ ਗਈ।
ਆਏ ਹਾਂ, ਐਂ ਕਿਵੇਂ ਖੁੱਲ ਗਈ ਯਾਰ? ਤੂੰ ਤੂੰ ਉਹੀ ਗੱਲ ਕੱਚਾ ਕੰਮ ਕਰ ਦਾਂਗਾ ਤੈਨੂੰ ਮੈਂ ਦੱਸਾਂ। ਹੁਣ ਮੈਨੂੰ ਇਸ ਗੱਲ ਦਾ ਡਰ ਆ, ਹੁਣ ਇਹ ਜਾਊਗੀ ਸਿੱਧੀ ਥਾਣੇ 'ਚ, ਤੇ ਮੇਰੀ ਗੱਲ ਸੁਣ, ਜੇ ਥਾਣੇ ਬਾਗੀ ਤੇ ਆਪਾਂ ਜੇਲ੍ਹ 'ਚ।
ਉਹ ਭਰਾਵਾ ਤੇਰਾ ਤਾਂ ਸਰਜੂ, ਤੇਰੇ ਕੋਲੇ ਪੈਲੀ ਪੱਠਾ ਹੈਗਾ, ਚਾਰ ਕਿੱਲੇ ਦੇ ਕੇ ਤੂੰ ਖੜਾ ਛਡਾ ਲੇਗਾ। ਮੇਰਾ ਕੀ ਬਣੂਗਾ? ਮੇਰੇ ਕੋਲੇ ਤਾਂ ਓਰਾ ਵੀ ਨਹੀਂ ਆਉਂਦਾਗਾ।
ਹੁਣ ਮੈਂ ਦੱਸ ਕੀ ਕਰਾਂ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਹੁਣ ਹੁਣ ਜੇ ਘਰੇ ਜਾਂਦੇ ਤਾਂ ਭੈਣ ਘਰੇ ਪਤਾ ਲੱਗੂਗਾ, ਜੇ ਬਾਹਰ ਜਾਂਦੇ ਤਾਂ ਪਤਾ ਲੱਗੂ। ਹੁਣ ਜਿਹੜਾ ਕੰਮ ਕਰਨ ਦੇ ਮਾਰੇ ਬੈਠੇ ਸੀ ਉਹ ਵੀ ਨਹੀਂ ਹੋਇਆ।
ਬਾਈ ਹਜੇ ਤੱਕ ਜੇ ਪੁਲਿਸ ਇੱਥੇ ਨਹੀਂ ਆਈ ਨਾ, ਇਹਦਾ ਮਤਲਬ ਉਹ ਘਰੇ ਨਹੀਂ ਪਹੁੰਚੀਗੀ।
ਉਹ ਪਹੁੰਚੀ ਨਹੀਂ ਹੁਣ ਤਾਂ, ਹਜੇ ਘੰਟਾ ਤਾਂ ਹੋਇਆ ਨਹੀਂ ਉਹਨੂੰ। ਮੇਰੇ ਤਾਂ ਉਹ ਯਾਰ ਮੇਰੇ ਤਾਂ ਚੱਕਰ ਹੀ ਬਾਹਲੀ ਆਈ ਜਾਂਦੇ, ਸਿਰ 'ਚ ਮਾਰੀ ਮੇਰੇ ਤਾਂ ਐਡੀ ਖਿੱਚ ਕੇ ਮਾਰੀ, ਇਹ ਤਾਂ ਸ਼ੁਕਰ ਕਰ ਸਿੱਧੀ ਕਹਾੜੀ ਨਹੀਂ ਮਾਰੀ ਮੇਰੇ, ਨਹੀਂ ਤਾਂ ਮਾਰ ਕੇ ਸੱਟ ਦਿੰਦੀ ਮੈਨੂੰ। ਮੇਰੀ ਗੱਲ ਸੁਣ, ਆਪਾਂ ਹੁਣ ਕੋਈ ਭੱਜਣ ਦਾ ਜੁਗਾੜ ਬਣਾਈਏ ਇੱਥੋਂ।
ਉਹੀ ਤਾਂ ਮੈਂ ਤੈਨੂੰ ਕਹਿਣਾ, ਢਾਵਾਂ ਤਾਂ ਕੋਲੇ ਨਹੀਂ, ਪਹਿਲਾਂ ਤਾਂ ਹੀ ਜਾਣਾ ਪੈਣਾ ਘਰੇ। ਕੋਈ ਚਾਰ ਛਿੱਲੜ ਚੱਕਾਂਗੇ ਘਰੋਂ ਫੇਰ ਹੀ ਜਾਵਾਂਗੇ ਕਿਤੇ।
ਮੇਰੀ ਗੱਲ ਸੁਣ, ਉਹ ਘਰੇ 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 ਕੀ ਕਰਨਾ ਜਾ ਕੇ, ਆਪਾਂ ਬਖਤੂ ਨੂੰ ਪੁੱਛ ਲੈਂਦੇ ਹਾਂ। ਹੈਂ, ਜੇ ਬਖਤੂ ਕਿਆਂ ਨੂੰ ਮਿਲ ਗਏ, ਜੇ ਦੇਤੇ ਉਹਨੇ, ਪਰ ਉਹਦੇ ਤਾਂ ਤੂੰ ਪਹਿਲਾਂ ਨਹੀਂ ਦਿੱਤੇ ਹੋਏ ਆ ਜਿਹੜੇ ਤੈਨੂੰ ਦਵਾਏ ਸੀ ਉਦੋਂ, ਉਹ ਮੇਰੇ ਨਾਲ ਗੁੱਸੇ ਹੋਇਆ ਪਿਆ। ਘਰੇ ਹੁਣ ਕਿਹੜੇ ਮੂੰਹ ਨਾਲ ਜਾਊਂਗਾ ਤੇ ਕਹਾਂ ਘਰੇ ਬਘਿਆੜੀ ਮੇਰੀ ਸੱਸ ਬੈਠੀ ਹੈ ਜਿਹੜੀ ਉਹ, ਇਹ ਤਾਂ ਸ਼ੁਕਰ ਕਰ ਮੇਰੀ ਜਨਾਨੀ ਨਹੀਂ ਹੈਗੀ।
ਹੁਣ ਪਰ ਤੂੰ ਹੀ ਦੱਸ ਯਾਰ, ਮੈਨੂੰ ਤਾਂ ਆਪ ਨਹੀਂ ਕੁਛ ਸਮਝ ਲੱਗਦੀ।
ਇੱਥੋਂ ਨਿਕਲ ਕੇ ਰਾਂ ਦੱਸ ਕੁਛ, ਇੱਥੇ ਨਾ ਬੈਠਾ ਰਹਿ ਹੁਣ।
ਸਹੀ ਗੱਲ ਆ, ਇੱਥੇ ਕਿਤੇ ਪੁਲਿਸ ਲੈ ਕੇ ਆ ਜੇ। ਤੂੰ ਚੱਲ ਖੜਾ ਹੋ ਯਾਰ।